ਜਲਾਲਾਬਾਦ ਦੇ ਬੀਡੀਓ ਦਫ਼ਤਰ ਦੇ ਨਜ਼ਦੀਕ ਕਾਲੜਾ ਮਿਊਜ਼ਿਕ ਸਿਸਟਮ ਵਾਲੀ ਦੁਕਾਨ ਦੇ ਉੱਪਰ 20,000 ਰੁਪਏ ਦੇ ਲੈਣ ਦੇਣ ਨੂੰ ਕਰਕੇ 2 ਧਿਰਾਂ ਦੇ ਵਿਚਕਾਰ ਹੋਇਆ ਲੜਾਈ ਝਗੜਾ, ਜਿਸ ਦੌਰਾਨ ਇੱਕ ਨੌਜਵਾਨ ਨੂੰ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਹਨ। ਨੌਜਵਾਨ ਦਾ ਕਹਿਣਾ ਹੈ ਕਿ ਉਸ ਦੇ ਉੱਪਰ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਕੁਝ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਇਸ ਮੌਕੇ ਹੀ ਦੁਕਾਨ ਦੇ ਕਿਸੇ ਸ਼ਖਸ ਦੇ ਵੱਲੋਂ ਜਿਹੜੀ ਪੂਰੇ ਮਾਮਲੇ ਦੀ ਵੀਡੀਓ ਵੀ ਬਣਾ ਲਈ ਹੈ, ਤਾਂ ਜਿਸ ਤੋਂ ਬਾਅਦ ਦੇ ਵਿੱਚ ਨੌਜਵਾਨ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ। ਤਾਂ ਆਓ ਤੁਹਾਡੀ ਦੋਹਾਂ ਧਿਰਾਂ ਦੇ ਨਾਲ ਗੱਲਬਾਤ ਕਰਵਾਉਣੇ ਆ ਕਿ ਪੂਰਾ ਮਾਮਲਾ ਕੀ ਹੈ।
ਕੀ ਹੈ ਤੇ ਕਿਹੜੇ ਪਿੰਡ ਦਾ ਰਹਿਣ ਵਾਲਾ?
ਚਰਨਜੀਤ ਨਾਮ ਹੈ ਜੀ, ਚੱਕ ਸੋਣਾ ਸਾਹਮਣੇ ਵੱਡੇ ਸਿੱਧੂ ਵਾਲਾ। ਹਾਂਜੀ।
ਕੀ ਮਸਲਾ ਕੀ ਹੈ, ਹਸਪਤਾਲ ਪਹੁੰਚੇ ਹੋ?
ਅਸੀਂ ਵੀਰੇ ਗਿਆ ਸੀ ਉੱਥੇ, ਮਤਲਬ ਹਿਸਾਬ ਕਰਨ ਵਾਲਾ, ਉਹਨਾਂ ਮੈਨੂੰ ਬੁਲਾਇਆ ਸੀ, ਆਂਦੇ।
ਕਿੱਥੇ?
ਆ ਬੀੜ ਦੇ ਸਾਹਮਣੇ ਇੱਕ ਕਾਲੜਾ ਬ੍ਰਦਰ ਦੁਕਾਨ ਹੈਗੀ ਏ।
ਅੱਛਾ।
ਕਾਲੜਾ ਬ੍ਰਦਰ, ਉੱਥੇ ਗਿਆ ਸੀ। ਆਂਦੇ ਹਿਸਾਬ ਕਰਨਾ ਇੱਥੇ ਆਇਆ, ਤੇ ਮੈਂ ਹਿਸਾਬ ਕਰਨ ਗਿਆ ਸੀ ਉੱਥੇ, ਤੇ ਉਹਨਾਂ ਆਂਦੇ ਮੈਨੂੰ ਸੱਟ ਮਾਰ ਦੇ। ਮੁੰਡੇ ਉਹਨਾਂ ਕੋਲ ਲੱਗੇ ਸੀ, ਕਿਹੜੇ ਮੁੰਡੇ ਲੱਗੇ ਹੋਣੇ ਉਹਨਾਂ ਕੋਲ, ਉਹਨਾਂ ਕਿਤੇ ਮੁੰਡੇ ਬਾਹਰੋਂ ਬੁਲਾਏ ਹੋਏ ਸੀ ਪਿੰਡੀ ਪੁੰਡੀ ਦੇ।
ਹਿਸਾਬ ਕਾਹਦਾ ਕਰਨ ਗਿਆ ਸੀ?
ਪੈਸਿਆਂ ਦਾ 20 ਰੁਪਇਆ ਲੈਣਾ ਸੀ, ਮੇਰੇ ਕੋਲ ਲੱਗਾ 2 ਸਾਲ ਆਏ ਸੀ।
ਇਹ ਦੁਕਾਨ ਤੇ ਲੱਗਾ ਸੀ ਤੂੰ?
ਹਾਂਜੀ। ਹਾਂਜੀ।
ਅੱਛਾ, ਫੇਰ?
ਮੈਂ 20 ਰੁਪਇਆ ਲੈਣਾ ਸੀ, ਮੈਂ ਹਿਸਾਬ ਕਰਨ ਗਿਆ ਸੀ ਤੇ ਉਹਨਾਂ ਫਿਰ ਆ ਕੇ ਮੈਨੂੰ ਸੱਟ ਫੇਟ ਮਾਰ ਦਿੱਤੀ।
ਕਿੰਨੇ ਜਣੇ ਸੀਗੇ ਉਹ?
ਉਹ 6-7 ਜਣੇ ਹੈਗੇ ਸੀ।
ਨਾਮ ਚੇਤੇ ਨੇ?
ਨਾਮ ਇੱਕ ਦਾ ਨਾਮ ਲੱਖਾ ਲੱਖਾ ਹੈਗਾ, ਇੱਕ ਦਾ ਨਾਮ ਸੌਰਵ ਬਾਈ ਹੈ।
ਕਿੱਥੇ ਸੱਟ ਲਾਈ ਤੁਹਾਡੇ?
ਆਹ ਅੰਗੂਠੇ ਤੇ ਜੀ, ਅੰਗੂਠਾ ਵੱਡਾ।
ਤੇ ਕੀ ਹਥਿਆਰ ਕੀ ਸੀ ਉਹਨਾਂ ਕੋਲੇ?
ਉਹਨਾਂ ਕਾਪਾ ਹੈਗਾ ਸੀ, ਕਾਪਾ ਖੱਡਾ।
ਇੱਕ ਜਣੇ ਕੋਲ ਸੀ ਕਿ ਸਾਰਿਆਂ ਕੋਲੇ ਸੀ?
ਸਾਰਿਆਂ ਕੋਲ ਹੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮਹਿੰਗਾਈ ਕੀਤਾ ਜਾਵੇ ਨਾ।
ਪੁਲਿਸ ਨੂੰ ਦੱਸ ਦਿੱਤਾ ਇਸ ਮਸਲੇ ਤੇ?
ਹਾਂ। ਹਾਂਜੀ, ਕਾਰਵਾਈ ਪਾਈ ਜਾਵੇ ਅੱਗੇ ਨਾ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਾਈ ਜੀ ਜਲਾਲਾਬਾਦ ਦਾ ਰਹਿਣ ਵਾਲਾ ਜੀ, ਨਾਮ ਹੈ ਸੌਰਵ ਮੇਰਾ ਜੀ।
ਬਾਈ, ਇੱਕ ਲੜਾਈ ਝਗੜੇ ਦਾ ਮਸਲਾ ਆਇਆ, ਕੀ ਹੈ ਪੂਰਾ ਮਾਮਲਾ?
ਭਾਜੀ ਪੇਮੈਂਟ ਲੈਣੀ ਸੀ ਜੀ, ਕੁਛ 2 ਦਿਨ ਪਹਿਲਾਂ ਇਹਦੇ ਕੋਲੋਂ ਪੇਮੈਂਟ ਮੰਗੀ ਗਈ ਸੀ। ਇਹਦੀ ਧਮਕੀ ਦਿੱਤੀ ਗਈ ਸੀ ਵੀ ਤੁਸੀਂ ਸਾਨੂੰ ਰੋਕ ਕੇ ਵਿਖਾਇਆ ਜੀ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਚਲੋ ਤੁਸੀਂ ਆਦੀ ਵੀ ਪੇਮੈਂਟ ਦੇ ਜਾਓ ਸਾਨੂੰ, ਸਾਡੇ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈ। ਅੱਜ ਅਚਾਨਕ ਹੀ ਅਸੀਂ ਬੈਠੇ ਹੋਏ ਸੀ ਦੁਕਾਨ ਤੇ, ਤੇ ਇਹਨਾਂ ਨੇ ਆ ਕੇ ਸਾਡੇ ਤੇ ਹਮਲਾ ਕਰਤਾ।
ਕਿੰਨੇ ਜਾਣੇ ਸੀਗੇ?
ਇਹ 20 ਤੋਂ 25 ਜਣੇ ਸੀ ਜੀ।
ਪਰ ਉਹਨਾਂ ਦਾ ਤਾਂ ਕਹਿਣਾ ਹੈ ਕਿ ਮੈਂ ਪੈਸੇ ਲੈਣੇ ਨੇ ਤੁਹਾਡੇ ਤੋਂ ਤੇ ਨਾਲੇ ਪੈਸੇ ਲੈਣ ਗਿਆ ਤੇ ਤੁਹਾਡੇ
ਸਰ ਸਾਡੇ ਤੋਂ ਪਹਿਲਾਂ ਇਹ ਲੱਗਿਆ ਰਿਹਾ ਜੀ ਇਹ ਮੇਰੇ ਤੋਂ, ਠੀਕ ਹੈ ਜੀ। ਇਹਦੀ ਜ਼ਿੰਮੇਵਾਰੀ ਸੀ ਜਿਨ੍ਹਾਂ ਨੂੰ ਇਹਨਾਂ ਨੇ ਸਿਸਟਮ ਲਵਾ ਕੇ ਦਿੱਤਾ ਸੀ, ਠੀਕ ਹੈ ਜੀ। ਉਹ ਜ਼ਿੰਮੇਵਾਰੀ ਕਰਕੇ ਇਹਨਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਸਾਨੂੰ ਉਹਨਾਂ ਕੋਲ ਪੈਸੇ ਦਵਾ ਦਿਓ ਜੀ।
ਇਹ ਮਿਊਜ਼ਿਕ ਸਿਸਟਮ ਤੋਂ ਪੈਸੇ ਲੈਣੇ ਸੀ?
ਹਾਂਜੀ, ਮਿਊਜ਼ਿਕ ਸਿਸਟਮ ਦੇ ਪੈਸੇ ਲੈਣੇ ਸੀ ਇਹਦੇ ਕੋਲ।
ਤੇ ਅੱਜ ਲੜਾਈ ਝਗੜਾ ਜਿਹੜਾ ਹੋਇਆ, ਉਸ ਦੇ ਵਿੱਚ ਉਹਨੂੰ ਜਿਹੜੀਆਂ ਸੱਟਾਂ ਲੱਗੀਆਂ ਨੇ ਦੂਸਰੀ ਧਿਰ ਵਾਲੇ ਮੁੰਡੇ ਨੂੰ?
ਸਰ ਇਹ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਜੀ, ਆਪਾਂ ਸਿਰਫ ਇਸ ਆਦੀ ਦੁਕਾਨ ਦੇ ਏਰੀਏ ਦੇ ਵਿੱਚ ਰਹੇ ਹਾਂ ਜੀ। ਇਸ ਚੀਜ਼ ਦਾ ਆਦੇ ਆਪ ਉਹਨਾਂ ਨੇ ਇਹ ਨਹੀਂ ਆਪਾਂ ਨੂੰ ਪਤਾ ਵੀ ਸੱਟਾਂ ਕਿਵੇਂ ਲੱਗੀਆਂ ਕਿਵੇਂ ਨਹੀਂ ਲੱਗੀਆਂ ਜੀ। ਉਹਨਾਂ ਨੇ ਉਲਟਾ ਆਪਣੇ ਤੇ ਇੱਟਾਂ ਤੇ ਕਾਪੇ ਚਲਾਏ ਆ, ਆਪਣੇ ਕੋਲ ਸ਼ਰੇਆਮ ਵੀਡੀਓ ਹੈਗੀ ਹੈ ਜੀ ਉਹਨਾਂ ਦੀ।
ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ?
ਹਾਂਜੀ, ਦੇ ਦਿੱਤੀ।
ਅੱਜ ਇੱਕ ਸਿੱਧੂ ਵਾਲੇ ਦਾ ਮਸਲਾ ਆਇਆ, ਮੁੰਡੇ ਦੇ ਇੱਕ ਕਾਪੇ ਕੂਪੇ ਵੱਜੇ ਨੇ ਲੜਾਈ ਝਗੜੇ ਦਾ।
ਸਾਡੇ ਕੋਲ ਚਰਨਜੀਤ ਸਿੰਘ ਇੱਕ ਪੇਸ਼ੈਂਟ ਆਇਆ ਹੈ, ਸਨ of Mukhtiar Singh. ਉਹਦੇ ਅੰਗੂਠੇ ਤੇ ਸੱਟ ਹੈਗੀ ਹੈ ਤੇ ਪਰਚਾ ਡਾਕਟਰ ਅੰਸ਼ੂ ਬਹਿਲ ਨੇ ਕੱਟ ਦਿੱਤਾ ਹੈਗਾ। ਬਾਕੀ ਜੋ ਫਰਦਰ ਮੈਨੇਜਮੈਂਟ ਹੈ, ਉਹਦੇ ਲਈ ਅਸੀਂ ਉਹਨੂੰ ਓਟੀ ਸ਼ਿਫਟ ਕਰਨ ਲੱਗੇ ਹਾਂ। ਅੰਗੂਠਾ ਨਾਲੋਂ ਕਾਫੀ ਹੱਦ ਤੱਕ ਉਤਰਿਆ ਹੋਇਆ ਹੈ। ਇੱਕ ਵਾਰ ਕੋਸ਼ਿਸ਼ ਕਰਦੇ ਹਾਂ ਕਿ ਉਹ ਨਾਲ ਜੁੜ ਜਾਵੇ।
MLR ਦੀ ਰਿਪੋਰਟ ਭੇਜ ਦਿੱਤੀ ਹੈ ਥਾਣੇ?
MLR ਦੀ ਰਿਪੋਰਟ ਤਿਆਰ ਹੋ ਗਈ ਹੈ, ਪਹੁੰਚ ਜਾਏਗੀ ਜਲਦੀ।